اک آپاں ہن تاں کہہ دینے آں بئی ایہہ وپاری آ، وپار کردا۔ اگے کہندے سی سوداگر وڈے وڈے وپار کردے سی، کہنا سوداگر سوداگری کردا۔ سوداگر سی بہت وڈا دھناڈھ بندہ۔ تے اوہدا منڈا گبھرو ہو گیا، منڈا وی نال لگ گیا وپار کرن۔ باہرلے چھوٹے چھوٹے ملک ہوندے، باہرلے ملکاں چوں سامان لیاؤنا، آپدے ویچنا۔ پنڈ شہر دے وچ بڑی دکان آپدی وی وڈی پائی وی۔ چل اوہ منڈا سوداگر نے ویاہ لیا، ویاہیا ہویا گبھرو پورا تے آپ سوداگری کرن لگ گیا۔ تے سوداگر دی موت ہو گئی۔ سوداگر دی موت ہو گئی تے اوہدی گھراں والی پہلاں مر گئی سی تے منڈا ویاہے نوں تھوڑا چر ہویا سی۔ تے اوہ فیر چاچے سکیماں کردا بئی جانا وی آ وپار کرن، تے ایہنوں گھراں والی باہلی سنکھی بئی ایہنوں ہن میں پیکیں چھڈ جاں، ایتھے کلی دا کچھ نہیں بننا، وی پیکیں چھڈ کے جاواں۔ جدوں ایں گلاں کردا کردا کہندا بئی میں جانا ہن وپار کرن، وپار توں بناں اپنا کم چلدا نہیں، بھاویں کنے وی پیسے آ، تے وی تینوں چل میں پیکیں چھڈ آواں۔ جدوں پیکیاں دا ناں لیا تے بولی نہ، تے منہ توں جانی چہرے توں اوہدی خوشبو ای اڈ گئی۔ روٹی کھا کے اوہ سوداگر آپ دکان تے جا وڑیا، جا کے شہر چ دکان کھول لئی۔ اوتھے مچھیاں وکدیاں سی۔ سوداگر نے مچھیاں لے کے چار بھیج تیاں وی آہ گھرے مچھیاں پھڑا دئیں میرے، تے وی اوہ بنا لوگی۔ اوہ آہندا ٹھیک آ بئی چاچا، پھڑا دوں گا۔ جدوں سوداگر آتھنے آیا، آؤن لگے سوداگر نے اوتھوں دارو لے لئی ٹھیکے توں، وی اج میٹ موٹ بنیا وا تے بوتل لے چلیے۔ لے کے دو چار پیگ اوتھے مارے تے گھرے آ گیا۔ گھرے آ کے تے بوتل کھول لئی، پیگ پا لیا۔ پیگ پا کے کہندا، لیا ایتھوں جے بنیا تاں اوتھوں۔ اوہنے لجا کے مونگی دی دال دھرتی۔ اوہ آہندا، توں مینوں مونگی دی دال دئی جانی آ، میں مچھیاں بھیجیاں سی، میں تاں بوتل تے وی پیسے لائے آ۔ اوہ آہندی، جی گل میری سن لو غور نال، بئی اوہناں مچھیاں میں تاں نہیں بنائیاں، میں تاں ہتھ وی نہیں لایا۔ جیہڑے بندے کولے بھیجیاں سی، اوہ کہندا، چاچی مچھیاں پھڑ لا۔ میں اوہنوں کہندا وی بھائی یار، ایہہ پانی پا بالٹی چ، بالٹی چ سٹ دے، میں ہتھ نہیں لاؤنا، نہ میں لاواں۔ اوہ آہندا، گل کی؟ آہندی، اوہناں دے وچ ایہہ نہیں پتا لگدا وی نر کون آ، مدین کون آ۔
ਜੇ ਮੇਰਾ ਨਰ ਨੂੰ ਹੱਥ ਲੱਗ ਜਾਂਦਾ ਫੇਰ? ਮੈਂ ਇੱਕ ਤੈਥੋਂ ਬਿਨਾਂ ਓਪਰੇ ਮਰਦ ਨਾਲ, ਘਰ ਦੇ ਮਰਦ ਨਾਲ, ਪਿਓ ਨਾਲ ਵੀ ਮੈਂ ਹੱਥ ਵੀ ਨਹੀਂ ਲਾਇਆ। ਕਿਸੇ ਮਰਦ ਨੂੰ ਹੱਥ ਨਹੀਂ ਲਾਇਆ ਮੈਂ ਤੈਥੋਂ ਬਿਨਾਂ। ਤੇ ਮੇਰਾ ਉਹ ਨਾ ਮੈਨੂੰ ਸਮਝ ਨਹੀਂ ਸੀ ਆਉਣੀ ਵੀ ਕਿਹੜਾ ਇਹਨਾਂ 'ਚ ਮਰਦ ਆ ਤੇ ਕਿਹੜੀ ਮਦੀਨ ਆ। ਮੈਂ ਤਾਂ ਨਹੀਂ ਬਣਾਈਆਂ। ਤੇ ਜਦੋਂ ਜਾ ਕੇ ਦੇਖੇ ਤੇ ਚਿਹਰਾ ਉਹਦਾ ਉੱਡਿਆ ਪਿਆ, ਉਦਾਸ ਹੋਈ ਵੀ। ਉਹ ਕਹਿੰਦਾ ਵੀ ਇਹ ਉਦਾਸ ਵੀ ਤਾਂਹੀਓਂ ਹੋਈ ਆ ਵੀ ਪੇਕਿਆਂ ਦਾ ਨਾਂ ਲੈ ਤਾ, ਪਰ ਜਿਹੜੀ ਤੂੰ ਸ਼ੱਕ ਕਰਦਾ, ਇਹ ਤਾਂ ਜਨਾਨੀ ਬਹੁਤ ਚੰਗੀ ਆ, ਇਹ ਤਾਂ ਧਰਮ ਵਾਲੀ ਆ। ਤੇ ਇੰਨੀ ਮੈਂ ਕੀ ਸੋਚਦਾ ਸੀ, ਤਾਂ ਬਾਹਲੇ ਧਰਮ ਤੇ ਖੜ੍ਹੀ ਆ, ਮੈਂ ਤਾਂ ਆਪਦੇ ਆਪ ਪਾਪੀ ਬਣਦਾ ਸੀ। ਯਾਰ, ਜਿਹਨੇ ਹੱਥ ਵੀ ਨਹੀਂ ਲਾਇਆ ਵੀ ਇਹ ਮਰਦ ਨਾ ਹੋਵੇ, ਇਹੋ ਜਿਹੀ ਜਨਾਨੀ ਕਿੱਥੋਂ ਮਿਲਦੀ ਆ ਧਰਮ ਵਾਲੀ? ਚੱਲ ਜੀ, ਉਹ ਬੱਝ ਗਿਆ ਉਸ ਤੇ। ਬੱਝ ਕੇ ਉਹਨੂੰ ਕਹਿੰਦਾ, ਚੰਗਾ ਤੂੰ ਬਈ ਘਰੇ ਰਹਿ, ਘਰਾਂ 'ਚ ਘਰ ਆ, ਆਪਣੇ ਸਕੇ ਹੀ ਆ, ਤੇ ਮੈਂ ਜਾ ਆਵਾਂ ਫਿਰ, ਮੈਨੂੰ 2 ਕੁ ਮਹੀਨੇ ਤਾਂ ਲੱਗ ਹੀ ਜਾਣਗੇ। ਉਹ ਵਾਲੀ ਕੁਈ ਜਾਇਆ, ਉਹਦਾ ਫਲਾਨੀ ਬੁੜ੍ਹੀ ਨੂੰ ਮੈਂ ਕਹਿ ਕੇ ਜਾਊਂਗਾ, ਤਾਈ ਨੂੰ, ਤੇਰੇ ਕੋਲੇ ਪੈ ਜਾ ਕਰੂ ਰਾਤ ਨੂੰ, ਕੋਈ ਡਰ ਡੁੱਕਰ ਨਹੀਂ, ਮੌਜ ਨਾਲ ਰਹਿ। ਉਹ ਆਂਹਦੇ ਵੀ ਠੀਕ ਆ। ਦੁਕਾਨ ਤੇ ਉਹਨੇ ਬੰਦਾ ਛੱਡਤਾ ਆਪਦੀ ਤੇ। ਚੱਲ ਸੌਦਾਗਰ ਲੈ ਕੇ ਪੈਸੇ, ਬੰਨ੍ਹ ਕੇ ਬਗਲੇ ਪੈਸਿਆਂ ਦੇ ਤੇ ਤੁਰ ਪਿਆ। ਤੁਰਿਆ ਵਾ ਗਾਹਾਂ ਜਾ ਕੇ, ਕੁਛ ਤਾਂ ਵਾਟ ਤਾਂ ਤੁਰ ਕੇ ਸੀ, ਗਾਹਾਂ ਦਰਿਆ ਪੈਂਦਾ ਸੀ। ਉਹ ਦਰਿਆ ਬੇੜੀ ਦੇ ਨਾਲ ਪਾਰ ਕਰਦਾ ਸੀ, ਮਲਾਹ ਸੀ ਉੱਥੇ ਤੇ ਉਹਨੂੰ ਪਾਰ ਕਰਦਾ ਸੀ ਬੇੜੀ। ਉਹ ਬੇੜੀ ਚੜ੍ਹ ਗਿਆ। ਜੋ ਬੇੜੀ ਚੜ੍ਹ ਗਿਆ, ਹੋਰ ਵੀ ਮੁਸਾਫਰ ਨਾਲ ਚੜ੍ਹੇ ਵੇ। ਤੇ ਇੱਕ ਕਿਸੇ ਨੇ ਗੁਆਰੇ ਦਾ ਪੂਲਾ ਬੰਨ੍ਹ ਕੇ ਸਿੱਟ ਲਿਆ, ਫਲਿਆ ਵਾ ਗੁਆਰਾ ਵਿੱਚੇ। ਜਦੋਂ ਉਧਰਲੇ ਪੱਤਣ ਜਾ ਕੇ ਲੱਗੀ ਨਾ ਬੇੜੀ, ਉਹਦੇ ਵਿੱਚ ਇੱਕ ਬੰਦਾ ਹੋਰ ਖੜ੍ਹਾ ਬੇੜੀ ਦੇ, ਬੜੇ ਚੰਗੇ ਵਧੀਆ ਉਹਦੇ ਲੀੜੇ ਪਾਏ ਵੇ, ਸੋਹਣੇ, ਪੂਰੀ ਚੜ੍ਹਾਈ। ਉਹ ਸੌਦਾਗਰ ਦੇਖ ਕੇ ਕਰੀ ਜਾਂਦਾ ਵੀ ਬੰਦਾ ਇਹ ਤਕੜਾ ਲੱਗਦਾ ਮੈਨੂੰ ਘਰੋਂ, ਜਾਂ ਤਾਂ ਸੌਦਾਗਰ ਹੋਊਗਾ ਜਾਂ ਹੋਰ ਆ, ਵੀ ਬੰਦਾ ਤਕੜਾ ਇਹ ਘਰੋਂ, ਪੈਸੇ ਵਾਲਾ ਬੰਦਾ। ਐਂ ਕਰਦੇ ਕਰਾਉਂਦੇ ਜਦੋਂ ਦੋਨੇ ਉਤਰੇ ਤਾਂ ਉਹ ਸਾਰੀ ਸੰਗਤ ਹੀ ਉਤਰੀ, ਉਤਰ ਕੇ ਆਪੋ ਆਪਣੇ ਰਾਹ ਪੈ ਗਈ। ਜਿਹੜੇ ਰਾਹ ਸੌਦਾਗਰ ਪਿਆ, ਉਸੇ ਰਾਹ ਉਹ ਪੈ ਗਿਆ। ਉਹ ਗੱਲਾਂ ਕਰਨ ਲੱਗ ਗਿਆ। ਗੱਲਾਂ ਕਰਦੇ ਕਰਦੇ ਥੋੜ੍ਹੀ ਜਿਹੀ ਵਾਟ ਗਏ ਤੇ ਉਹਦੇ ਇੱਕ ਚਾਦਰੇ ਦੇ ਵਿੱਚ ਇੱਕ ਫਲੇ ਵੇ ਗੁਆਰੇ ਦਾ ਡੱਕਾ ਫਸ ਗਿਆ। ਉਹ ਜਦੋਂ ਥੋੜ੍ਹੀ ਜਿਹੀ ਵਾਟ ਗਿਆ ਨਾ, ਉਹ ਚਾਦਰਾ ਦੇਖਿਆ ਭਾਰਾ ਕਾਹਤੋਂ, ਉਹ ਵਿੱਚ ਗੁਆਰੇ ਦਾ ਡੱਕਾ ਫਸਿਆ ਹੋਇਆ। ਉਹ ਉਹਨੂੰ ਕਹਿੰਦਾ, ਭਰਾਵਾ ਚੱਲਦੇ ਆਂ, ਖੜ੍ਹ ਜਾ, ਆਹ ਮੈਂ ਬੇੜੀ ਸਿੱਟ ਆਵਾਂ, ਆਹ ਗੁਆਰੇ ਦਾ ਡੱਕਾ ਆ ਗਿਆ ਕਿਸੇ ਦਾ।
ਉਹ ਆਂਹਦਾ, ਕਿਉਂ ਟੱਕਰਾਂ ਮਾਰਦਾ? ਉਹਨੇ ਸਮਝਾਇਆ, ਕਿਉਂ ਟੱਕਰਾਂ ਮਾਰਦਾ, ਕਿੱਡੀ ਗੱਲ ਆ ਇਹ, ਇੱਕ ਕੱਖ ਹੀ ਆ ਇਹ, ਤੇ ਕੱਖਾਂ ਨੂੰ ਕੀ ਹੁੰਦਾ, ਤੂੰ ਕਾਹਤੋਂ ਵਹਿਮ 'ਚ ਪੈਨਾ? ਚੱਲ ਆ ਚੱਲੀਏ, ਛੱਡ ਖਹਿੜਾ। ਉਹ ਆਂਹਦਾ, ਨਾ ਬਈ, ਇਹ ਮੈਂ ਕੱਖ ਲੈ ਗਿਆ, ਭਰੂੰ ਕਿੱਥੇ? ਮੈਂ ਨਹੀਂ ਕਿਸੇ ਦਾ ਕੁਛ ਲਿਜਾ ਕੇ ਰਾਜੀ। ਤੂੰ ਮਾੜਾ ਜਿਹਾ ਖੜ੍ਹ ਤੇ ਮੈਂ ਹੁਣ ਛੱਡ ਆਉਣਾ ਬੇੜੀ 'ਚ, ਚੱਲਦੇ ਆਂ ਆਪਾਂ ਇਕੱਠੇ। ਉਹ ਉੱਥੇ ਖੜ੍ਹ ਗਿਆ ਤੇ ਉਹ ਪਿੱਛਾਂ ਨੂੰ ਮੁੜ ਗਿਆ ਗੋਰੇ ਦਾ ਡੱਕਾ ਲੈ ਕੇ ਸਿੱਟਣ। ਉਹ ਚਿੱਤ 'ਚ ਸੋਚਣ ਲੱਗ ਗਿਆ ਵੀ ਇਹੋ ਜਿਹੇ ਭਲੇ ਲੋਕ ਵੀ ਦੁਨੀਆ ਤੇ ਹੈਗੇ। ਕਿੱਡਾ ਧਰਮ ਵਾਲਾ ਬੰਦਾ ਯਾਰ, ਕਿੱਡਾ ਕਮਾਲ ਹੀ ਹੋ ਗਈ। ਉਹ ਇੱਕ ਡੱਕਾ ਨਹੀਂ ਲਿਜਾ ਸਕਿਆ, ਡੱਕਾ ਵੀ। ਇਹੋ ਜਿਹੇ ਵੀ ਦੁਨੀਆ ਤੇ ਪਏ ਆ, ਧਰਮੀ ਬੰਦੇ ਤੇ ਠੱਗ ਵੀ ਪਏ ਆ। ਐਂ ਗੱਲਾਂ ਕਰਦਾ ਕਰਦਾ ਤੇ ਅਜੇ ਮਨ ਨਾਲ ਹੀ ਗੱਲਾਂ ਕਰਦਾ ਤੇ ਉਦੋਂ ਨੂੰ ਉਹ ਡੱਕਾ ਸਿੱਟ ਕੇ ਬੇੜੀ ਤੇ ਆ ਗਿਆ। ਉਹਨੂੰ ਫਿਰ ਉਹਨੇ ਪੁੱਛਿਆ ਸੌਦਾਗਰ ਨੇ ਵੀ ਬਾਈ, ਤੂੰ ਕਿੱਥੋਂ ਦੇ ਰਹਿਣ ਵਾਲਾ? ਉਹ ਆਂਹਦਾ, ਭਾਈ, ਮੈਂ ਇੱਥੇ ਦੇ ਹੀ ਰਹਿਣ ਵਾਲਾ, ਆਹੀ ਮੂਹਰੇ ਸ਼ਹਿਰ ਆ ਜਿਹੜਾ ਮੇਰਾ ਸ਼ਹਿਰ ਆ ਇਹ। ਉਹ ਆਂਹਦਾ, ਫਿਰ ਕੰਮ ਕਾਰ ਕੀ ਕਰਦਾ? ਉਹ ਆਂਹਦਾ, ਮੈਂ ਬਹੁਤ ਵੱਡਾ ਸੌਦਾਗਰ ਹਾਂ। ਆਂਹਦਾ, ਸੌਦਾਗਰ ਆਂ? ਹਾਂ। ਤੇ ਉਹ ਆਂਹਦਾ ਵੀ ਤੇਰਾ ਨਾਂ? ਆਂਹਦਾ, ਨਾਂ ਮੇਰਾ ਤਾਂ ਕੁੱਲ ਦੁਨੀਆ ਜਾਣਦੀ ਆ। ਉਹ ਆਂਹਦਾ, ਫੇਰ ਵੀ ਤੇਰਾ ਨਾਂ ਕੀ ਆ? ਉਹ ਆਂਹਦਾ, ਮੇਰਾ ਨਾਂ ਹੈਗਾ ਗੰਡਾ ਵਪਾਰੀ, ਜਿੱਥੋਂ ਮਰਜ਼ੀ ਪੁੱਛ ਲਾ। ਤੇ ਮੈਂ ਐਂ ਮਾੜਾ ਮੋਟਾ ਨਹੀਂ ਕਰਦਾ, ਮੈਂ ਤਾਂ ਬਾਹਰਲੇ ਦੇਸਾਂ ਨੂੰ ਮੈਨੂੰ ਲੋਕ ਪੈਸੇ ਭੇਜ ਦਿੰਦੇ ਆ, ਮੈਂ ਤਾਂ ਬੈਠਿਆਂ ਨੂੰ ਸਮਾਨ ਭੇਜਦਾ। ਤੇ ਮੇਰੇ ਕੋਲ ਤਾਂ ਲੱਖਾਂ ਕਰੋੜਾਂ ਰੁਪਈਆ ਤੇ ਮੇਰੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਤੇ ਤੂੰ? ਉਹ ਆਂਹਦਾ ਵੀ ਮੈਂ ਵੀ ਸੌਦਾਗਰ ਹਾਂ, ਮੈਂ ਵਪਾਰ ਕਰਦਾ, ਮੈਂ ਸਮਾਨ ਲੈਣ ਆਇਆ। ਉਹ ਆਂਹਦਾ, ਫਿਰ ਤੂੰ ਇਉਂ ਕਰ, ਜਿਹੜੇ ਆਹ ਪੈਸੇ ਆ ਮੈਨੂੰ ਦੇ ਜਾ, ਨਾਂ ਨਿਸ਼ਾਨ ਦੱਸ ਦੇ ਵੀ ਤੇਰੇ ਮਗਰ ਮੈਂ ਸਮਾਨ ਭੇਜ ਦੂੰ, ਤਿਆਰ ਰਹੀਂ। ਤੇ ਉੱਥੋਂ ਦੱਸ ਦਿਆ ਕਰ, ਜਿੰਨਾ ਕਿਹਾ ਕਰੇਂਗਾ ਓਨਾ ਸਮਾਨ ਭੇਜ ਦਿਆ ਕਰੂੰ, ਪੈਸੇ ਭੇਜ ਦਿਆ ਕਰ, ਮੇਰਾ ਕੰਮ ਹੀ ਇਹ ਆ। ਉਹ ਆਂਹਦਾ ਵੀ ਠੀਕ ਆ। ਉਹਨੇ ਜਿਹੜੀ ਮਾਇਆ ਸੀ ਉਹਦੇ ਹਵਾਲੇ ਕਰਤੀ। ਉਹਨੇ ਮਾਇਆ ਫੜ ਲਈ, ਘਰੇ ਲਗਿਆ, ਰਾਤ ਰੱਖਿਆ, ਚੰਗੀ ਸੇਵਾ ਕਰੀ। ਉਹਨੂੰ ਕਹਿੰਦਾ, ਲੈ ਤੂੰ ਇਉਂ ਕਰੀਂ, ਕਿਸੇ ਗੱਲ ਦਾ ਫਿਕਰ ਨਾ ਕਰੀਂ, ਤੂੰ ਹੁਣ ਜਾ ਕੇ ਮੂਹਰੇ ਮਾਲ ਸਾਂਭਣ ਵਾਲਾ ਬਣ ਜਾਈਂ ਤੇ ਤੇਰੇ ਮਗਰ ਮਾਲ ਆ ਗਿਆ ਤੇ ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ।
ਉਹਦਾ ਸੌਦਾਗਰ ਖੁਸ਼ ਹੋ ਗਿਆ ਪੂਰਾ ਵੀ ਮੇਰੇ ਤਾਂ ਕਰਮ ਹੀ ਖੁੱਲ੍ਹ ਗਏ, ਮੇਰੇ ਕੋਲ ਅੱਗੇ ਧਨ ਸੀ, ਮੈਂ ਤਾਂ ਬਾਹਲਾ ਵੱਡਾ ਧਨੀ ਬਣ ਜੂੰ। ਐਡੇ ਐਡੇ ਧਨੀ ਬੰਦੇ ਨਾਲ ਭਰਾ ਬਣ ਗਿਆ ਮੇਰਾ, ਖੌਰਾ ਮੇਰਾ ਕਿੰਨਾ ਕੁ ਵਪਾਰ ਕਰਾਊ ਇਹ, ਕਿੰਨਾ ਕੁ ਪੈਸਾ ਵਟਾਊ। ਐਂ ਸੋਚਦਾ ਸੋਚਦਾ ਤੇ ਬਈ ਚੱਲ ਤੁਰਨ ਲੱਗ ਗਿਆ। ਉਹਨੇ ਫੇਰ ਰੱਖ ਲਿਆ, ਕੋਈ ਨਹੀਂ, ਰਹਿ ਪਾ, ਸਵੇਰੇ ਜਾ ਵੜੀਂ। ਇੱਕ ਦਿਹਾੜੀ ਫੇਰ ਕੱਟੀ, ਦਿਹਾੜੀ ਕੱਟ ਕੇ ਤੇ ਤੁਰ ਪਿਆ ਉੱਧਰੋਂ। ਤੁਰ ਕੇ ਤੇ ਬੇੜੀ ਚੜ੍ਹ ਗਿਆ। ਬੇੜੀ ਚੜ੍ਹ ਕੇ ਜਦੋਂ ਉਤਰਿਆ ਆ ਕੇ ਉੱਥੋਂ ਤੁਰਿਆ ਆਉਂਦਾ, ਤੁਰਿਆ ਆਉਂਦਾ ਤੇ ਮੂਹਰੇ ਇੱਕ ਸ਼ਹਿਰ ਆ ਗਿਆ, ਰਾਜਧਾਨੀ। ਉਹਨੂੰ ਹੋ ਗਿਆ ਹਨੇਰਾ, ਹਨੇਰਾ ਹੋ ਗਿਆ ਘੁੱਪ ਪੂਰਾ। ਉੱਥੇ ਨਾ ਤਾਂ ਉਹਦੀ ਕੋਈ ਸਕੀਰੀ, ਰਿਸ਼ਤੇਦਾਰੀ ਤੇ ਨਾ ਹੀ ਕੋਈ ਜਾਣ ਪਛਾਣ। ਰਹੇ ਕਿੱਥੇ? ਜੋ ਦੇਖਿਆ ਵੀ ਕੋਈ ਟਿਕਾਣਾ ਦੇਖਾਂ, ਨਾ ਕੋਈ ਸਰਾਂ ਮਿਲੇ, ਜਮਾਂ ਹਨੇਰਾ ਹੋ ਗਿਆ। ਤੇ ਗਾਂਹ ਜਦੋਂ ਗਿਆ, ਇੱਕ ਬੋਹੜ ਬੜਾ ਭਾਰਾ, ਬੋਹੜ ਦਾ ਡਾਲਾ ਬੰਨ੍ਹਿਆ ਵਿਆ। ਉੱਥੇ ਇੱਕ ਸਾਧ ਬੈਠਾ, 40-50 ਸਾਲ ਦਾ। ਉਹਦੇ ਮੂਹਰਲੇ ਪਾਸੇ ਇੱਕ ਭੱਠੀ ਬਣਾਈ ਵੀ, ਭੱਠੀ ਦੇ ਉੱਤੇ ਕੜਾਹੀ ਪਈ ਤੇ ਕੋਲੇ ਦੁੱਧ ਪਿਆ। ਉਹਨੇ ਦੇਖਿਆ ਵੀ ਬਾਬਾ, ਬਾਬੇ ਕੋਲੇ ਰਾਤ ਕੱਟਾਂ। ਉਹਨੇ ਜੁੱਤੀ ਲਾਹੀ, ਲਾਹ ਕੇ ਜੁੱਤੀ ਤੇ ਥੜ੍ਹੇ ਤੇ ਚੜ੍ਹਿਆ, ਬੜਾ ਨਿਰਮਤਾ ਦੇ ਨਾਲ ਹੱਥ ਬੰਨ੍ਹ ਕੇ ਤੇ ਉਹਨੇ ਪੈਰੀਂ ਹੱਥ ਲਾਏ। ਪੈਰੀਂ ਹੱਥ ਲਾ ਕੇ ਕਹਿੰਦਾ ਵੀ ਬਾਬਾ, ਵੀ ਮੈਂ ਤਾਂ ਤੇਰੀ ਇੱਕ ਓਟ ਲੈ ਕੇ ਆਇਆ, ਵੀ ਮੈਂ ਰਾਤ ਕੱਟਣਾ, ਨਾ ਤਾਂ ਮੇਰੀ ਕੋਈ ਸਕੀਰੀ ਆ, ਇੱਥੇ ਕੋਈ ਟਿਕਾਣਾ ਹੈ ਨਹੀਂ, ਤੇ ਮੈਂ ਦਿਨ ਚੜ੍ਹੇ ਉੱਠ ਜਾਣਾ, ਤੇ ਵੀ ਮੈਂ ਇੱਥੇ ਤੇਰੇ ਕੋਲੇ ਪੈ ਜਾਂ। ਉਹਦੇ ਕੰਨੀ ਕੱਢ ਕੇ ਅੱਖਾਂ, ਕੌੜ ਹੋ ਕੇ ਭੱਜ ਕੇ ਪਿਆ ਉਹਨੂੰ। ਆਂਹਦਾ, ਇੱਥੇ ਕੋਈ ਰਾਤ ਰੂਤ ਨਹੀਂ ਕੱਟਣੀ, ਆਪਦਾ ਜਿੱਧਰੋਂ ਆਇਆ ਰਾਹ ਪੈ ਜਾ। ਉਹਨੇ ਫੇਰ ਕਿਹਾ ਦਾ ਬਾਬਾ, ਵੀ ਮੈਂ ਤੇਰਾ ਕਿਹੜਾ ਕੁਛ ਚੱਕਣਾ, ਵੀ ਮੇਰੀ ਬੇਨਤੀ ਆ ਵੀ ਮੈਂ ਰਾਤ ਕੱਟਣੀ ਆ, ਤੜਕੇ ਨੂੰ ਤੁਰ ਜੂੰ, ਤੇ ਤੂੰ ਐਂ ਕਾਹਤੋਂ ਕਰਦਾ ਵੀ ਹਨੇਰਾ, ਮੈਂ ਜਾਵਾਂ ਵੀ ਕਿੱਥੇ? ਤੇ ਕੋਲੇ ਡਾਂਗ ਪਈ ਸੀ, ਡਾਂਗ ਚੱਕੀ ਤੇ ਦੋ ਤਿੰਨ ਮਾਰੀਆਂ ਮੋਰਾਂ 'ਚ। ਹੱਲਾ ਦਾ ਗਾਲਾਂ ਕੱਢੀਆਂ, ਇੱਥੋਂ ਭੱਜ ਜਾ। ਆਂਹਦਾ, ਮੈਂ ਇਹੋ ਜਿਹਾ ਸਾਧ ਨਹੀਂ, ਮੈਂ ਸਾਧ ਦੁੱਧਧਾਰੀ ਆਂ। ਜਿਉਂ ਜੰਮਿਆ ਮੈਂ ਅੰਨ ਨੂੰ ਮੂੰਹ ਨਹੀਂ ਲਾਇਆ। ਦੁੱਧ ਕੋਈ ਪੀ ਜਾਂ ਧਰ ਜਾਂਦਾ ਤੇ ਦੁੱਧ ਮੈਂ ਪੀ ਲੈਣਾ, ਜੇ ਕੋਈ ਨਹੀਂ ਜਾ ਕੇ ਦਿੰਦਾ, ਮੈਂ ਦੋ ਦੋ ਚਾਰ ਚਾਰ ਦਿਨ ਉਵੇਂ ਲੰਘਾ ਲੈਣਾ। ਜਾ ਨਿਕਲ ਜਾ ਮੇਰੀਆਂ ਅੱਖਾਂ ਤੋਂ ਪਰੇ, ਦੰਦੀਆਂ ਵੱਢੇ। ਉਹ ਜਿਹੜਾ ਬੋਹੜ ਸੀ, ਬੋਹੜ ਦੀ ਡਾਹਲੀਆਂ ਡੂਹਲੀਆਂ ਫੁੱਟੀਆਂ ਹੋਈਆਂ ਸੀ, ਬਾਹਲੀਆਂ ਸੀ ਓਹਲਾ ਇੱਕ ਹਨੇਰੀ ਰਾਤ।
ਉਹ ਸੌਦਾਗਰ ਨੇ ਕਿਹਾ ਵੀ ਮਾੜਾ ਜਿਹਾ ਪਾਸੇ ਹੋ ਜਾ ਤੇ ਇੱਥੇ ਲੁਕ ਕੇ ਮੈਂ ਪਾਸੇ ਦਾੜ੍ਹੀ 'ਚ ਵੜ ਜਾਊਂਗਾ, ਰਾਤ ਕੱਟ ਲਾਂਗੇ, ਦਿਨੇ ਰਾਹ ਪੈ ਜੂੰ ਮੈਂ। ਚੱਲ ਉਹ ਪਾਸੇ ਜੇ ਹੋ ਗਿਆ ਸੀ ਹਨੇਰਾ, ਤੇ ਜਦੋਂ ਸਾਧ ਕਿਤੇ ਮਾੜਾ ਮੋਟਾ ਆਠਾ ਪਾਸਾ ਜਿਹਾ ਕੀਤਾ ਤੇ ਹੌਲੀ ਕਿਤੇ ਲੁਕ ਕੇ ਤੇ ਉਹ ਬੋਹੜ ਦੀਆਂ ਜੜ੍ਹਾਂ 'ਚ ਵੜ ਕੇ ਬਹਿ ਗਿਆ। ਜੜ੍ਹਾਂ ਸੀ ਬਾਹਲੀਆਂ, ਪਤਾ ਨਾ ਲੱਗੇ ਸਾਧ ਨੂੰ, ਇੱਕ ਹਨੇਰਾ। ਜਦੋਂ ਦੇਖਿਆ ਟਿਕ ਟਕਾ ਹੋ ਗਿਆ ਜਮਾਂ, ਅੱਧੀ ਰਾਤ ਦਾ ਨੇੜ ਹੋਇਆ ਤੇ ਸਾਧ ਨੇ ਆਪਦਾ ਉਹੀ ਆਸਣ ਚੱਕਿਆ, ਚੱਕ ਕੇ ਆਸਣ ਕਰਿਆ ਪਰੇ, ਥੱਲਿਓਂ ਥੋਂ ਫੋਲਿਆ, ਫੋਲ ਕੇ ਖੰਡਾ ਚੱਕਿਆ। ਖੰਡਾ ਬਹੁਤ ਵੱਡਾ ਤਿੱਖਾ। ਖੰਡਾ ਚੱਕ ਕੇ ਉਹ ਲੀੜੇ ਲਾਹ ਤੇ ਹੋਰ ਲੀੜੇ ਪਾਏ, ਕਾਲੇ ਲੀੜੇ ਪਾ ਲਏ, ਜਟਾਂ ਖਿਲਾਰ ਲਈਆਂ, ਮੂੰਹ ਤੇ ਕਾਲਸ ਮਲ ਲਈ, ਮਲ ਕੇ ਤੇ ਲੈ ਕੇ ਖੰਡਾ ਸ਼ਹਿਰ 'ਚ ਚਲ ਗਿਆ। ਉਹ ਸਭ ਕੁਝ ਦੇਖੀ ਜਾਂਦਾ। ਸ਼ਹਿਰ ਦੇ ਵਿੱਚੋਂ ਫਿਰ ਕੋਈ ਉਹ 2-1.5 ਸਾਲ ਦਾ ਜਵਾਕ ਲਿਆਇਆ ਚੱਕ ਕੇ।
ਅੱਛਾ ਜੀ।
ਜਦੋਂ ਜਵਾਕ ਲਿਆਇਆ ਚੱਕ ਕੇ ਤੇ ਜਵਾਕ ਦਾ ਮੂੰਹ ਬੰਨ੍ਹਿਆ ਹੋਇਆ ਤੇ ਉਹਨੇ ਦੇਖ ਲਿਆ ਵੀ ਜਵਾਕ ਚੱਕ ਲਿਆ ਤੇ ਜਾਂਦਾ ਹੋਇਆ ਦੁੱਧ ਸੀ ਜਿਹੜਾ ਉਹ ਕੜਾਹੀ 'ਚ ਰੱਖ ਕੇ ਥੱਲੇ ਮੁੱਠੀ ਜਿਹੀ ਅੱਗ ਮਚਾ ਗਿਆ। ਆ ਕੇ ਜਦੋਂ ਉਹਨੇ ਮੁੰਡਾ ਲਾਹਿਆ ਤੇ ਮੂੰਹ ਬੰਨ੍ਹਿਆ ਤੇ ਵੀ ਉਹ ਤਾਂ ਦੇਖ ਕੇ ਕੰਬਣ ਲੱਗ ਗਿਆ ਸੌਦਾਗਰ। ਸੌਦਾਗਰ ਨੂੰ ਪਤਾ ਲੱਗ ਗਿਆ, ਆਹ ਜਿਹੜਾ ਮੁੰਡਾ ਲਿਆ ਚੱਕ ਕੇ ਛੁਰਾ ਲਈ ਫਿਰਦਾ ਤੇ ਮੁੰਡੇ ਨੂੰ ਮਾਰੂਗਾ ਮੇਰਾ ਸਾਲਾ। ਉਹਨੇ ਆਉਣ ਸਾਰ ਈ ਤੇ ਮੁੰਡੇ ਦਾ ਗਰਦਨ ਤੇ ਮਾਰਿਆ ਖੰਡਾ, ਮੁੰਡਾ ਵੱਢਤਾ। ਵੱਢ ਕੇ ਜਿਹੜਾ ਸਿਰ ਸੀ ਉਹਦੇ ਥੱਲੇ ਨੱਪਤਾ ਤੇ ਮੁੰਡੇ ਨੂੰ ਕਰਕੇ ਡੱਕਰੇ ਤੇ ਦੁੱਧ ਦੇ ਵਿੱਚ ਸੁੱਟਤਾ। ਤੇ ਉਹ ਸੌਦਾਗਰ ਤਾਂ ਬੈਠਾ ਕੰਬੇ, ਵਿਚਾਰੇ ਦਾ ਮੂਤ ਨਿਕਲ ਗਿਆ ਵਿੱਚ ਡਰਦੇ ਦਾ ਵੀ ਐਡਾ ਪਾਪੀ ਸਾਧ। ਉਹਨੇ ਫਿਰ ਉਹ ਰਿੰਨ੍ਹ ਕੇ ਮੁੰਡਾ ਖਾਧਾ। ਖਾ ਕੇ ਤੇ ਉਹ ਸਭ ਕੁਝ ਸੀਨ ਦੇਂਹਦਾ ਰਿਹਾ। ਜਦੋਂ ਦੇਖਿਆ ਤੜਕਾ ਹੋ ਗਿਆ, ਵੱਡਾ ਤੜਕਾ, ਤੇ ਸਾਧ ਦੀ ਮਾੜੀ ਜਿਹੀ ਅੱਖ ਲੱਗ ਗਈ ਤੇ ਉਹ ਹੌਲੀ ਦੇਣੇ ਸੌਦਾਗਰ ਖਿਸਕ ਗਿਆ। ਖਿਸਕ ਗਿਆ ਪਿਆ, ਉਹਨੇ ਕਿਸੇ ਨੂੰ ਨਹੀਂ ਦੱਸਿਆ ਸਾਧ, ਸੌਦਾਗਰ ਨੇ ਕਿਸੇ ਕੋਲੇ ਗੱਲ ਨਹੀਂ ਕਰੀ। ਸੌਦਾਗਰ ਕਹਿੰਦਾ ਬਈ ਹੁਣ ਦੱਸਾਂ ਕਿਹਨੂੰ ਦੱਸਾਂ? ਸੌਦਾਗਰ ਕਹਿੰਦਾ ਵੀ ਇਹ ਸ਼ਹਿਰ ਦਾ ਰਾਜਾ ਤੇ ਵੱਡੇ ਦਿਨ ਕਚਹਿਰੀ ਲੱਗੂ ਤੇ ਜਾ ਕੇ ਰਾਜੇ ਨੂੰ ਦੱਸੂੰ। ਚੱਲ ਉੱਥੇ ਉਹਨੇ ਆਪਦਾ ਫਿਰਦਾ ਤੁਰਦਾ ਰਿਹਾ, ਖਾਧਾ ਪੀਤਾ, ਦਿਨ ਚੜ੍ਹਿਆ ਹੋਇਆ ਸੀਗਾ। ਤੇ ਜਦੋਂ ਫਿਰ ਕਚਹਿਰੀ ਲੱਗ ਗਈ ਜਿਸ ਵੇਲੇ ਸੌਦਾਗਰ ਕਚਹਿਰੀ 'ਚ ਗਿਆ, ਉੱਥੇ ਵਿਸਵਾ ਲੱਗੀ ਵੀ, ਵਿਸਵਾ ਨੱਚੀ ਜਾਵੇ। ਲੋਕ ਆਮ ਬਹੁਤ ਆਏ ਵੇ ਦੇਖਣ ਵਿਸਵਾ ਨੂੰ। ਸੌਦਾਗਰ ਜਿਸ ਵੇਲੇ ਵਿੱਚ ਜਾ ਕੇ ਖੜ੍ਹਾ ਨਾ, ਵਿਸਵਾ ਨੱਚਦੀ ਨੱਚਦੀ ਨੇ, ਗੇੜਾ ਦਿੰਦੀ ਦਿੰਦੀ ਨੇ ਸੌਦਾਗਰ ਕੰਨੀ ਉਂਗਲ ਕਰੀ ਵਿਸਵਾ ਨੇ। ਜਦੋਂ ਸੌਦਾਗਰ ਕੰਨੀ ਉਂਗਲ ਕਰੀ, ਰਾਜਾ ਝਾਕੀ ਜਾਂਦਾ, ਸਾਰੀ ਜਨਤਾ ਝਾਕਦੀ ਆ, ਤੇ ਵਿਸਵਾ ਗੇੜਾ ਖਾ ਕੇ ਡਿੱਗ ਪਈ। ਉਹ ਬੰਦੇ ਕੰਨੀ ਉਂਗਲ ਕਰੀ, ਸੌਦਾਗਰ ਕੰਨੀ, ਗੇੜਾ ਖਾ ਕੇ ਡਿੱਗ ਪਈ, ਬੇਹੋਸ਼ ਹੋ ਗਈ। ਰਾਜੇ ਨੇ ਉਦੋਂ ਹੀ ਹੁਕਮ ਦਿੱਤਾ, ਆਹਦਾ ਇਹ ਬੰਦੇ ਨੂੰ ਫੜੋ ਜਿਹਦੇ ਕੰਨੀ ਉਂਗਲ ਕੀਤੀ ਆ। ਸੌਦਾਗਰ ਦੇ ਤਾਂ ਵਿਚਾਰੇ ਦੇ ਗਿਆ ਸੀ ਫਾਇਦਾ ਕਰਨ, ਸੌਦਾਗਰ ਦਾ ਫਾਇਦਾ ਹੋ ਗਿਆ। ਸੌਦਾਗਰ ਨੇ ਤਾਂ ਹੱਥਕੜੀ ਲਾ ਲਈ, ਹੱਥਕੜੀ ਲਾ ਕੇ ਬੰਨ੍ਹ ਲਿਆ। ਉਹਨੂੰ ਲੱਗ ਗਏ ਨੱਪਣ ਘੁੱਟਣ, ਉਹਨੂੰ ਵਿਸਵਾ ਨੂੰ ਸੁਰਤ ਨਾ ਆਵੇ। ਰਾਜੇ ਨੇ ਕਹਿ ਤਾ, ਆਹਦਾ ਵੀ ਇਹ ਆ ਕੋਈ ਜਾਦੂਖੋਰ ਬੰਦਾ, ਇਹਨੇ ਜਾਦੂ ਮਾਰਿਆ ਵਿਸਵਾ ਤੇ, ਬੇਹੋਸ਼ ਕਰਤੀ, ਵੀ ਇਹਨੂੰ ਲਿਜਾ ਕੇ ਜੰਗਲ ਦੇ ਵਿੱਚ ਇਹਨੂੰ ਕਤਲ ਕੀਤਾ ਜਾਵੇ। ਅੱਛਾ ਜੀ। ਵੀ ਇਹਨੂੰ ਕਤਲ ਕਰ ਦਿਓ। ਕਤਲ ਦਾ ਹੁਕਮ ਦੇ ਤਾ। ਚੱਲ ਉਦੋਂ ਨੂੰ ਵਿਸਵਾ ਵੀ ਸੁਰਤ ਫੜ ਆਈ। ਰਾਜੇ ਨੂੰ ਦੱਸਿਆ ਵੀ ਵਿਸਵਾ ਸੁਰਤ ਫੜ ਗਈ। ਫਿਰ ਰਾਜੇ ਨੇ ਉਹਨੂੰ ਸੱਦਿਆ, ਆਹਦਾ ਮੇਰੇ ਕੋਲੋਂ ਲਿਆਓ ਇਹਨੂੰ। ਕੋਲੇ ਲੈ ਗਏ, ਹੱਥਕੜੀ ਲੱਗੀ ਸੌਦਾਗਰ ਦੇ। ਰਾਜਾ ਕਹਿੰਦਾ, ਦੇਖ ਤੂੰ ਕਿਹੜਾ ਜਾਦੂ ਮਾਰਿਆ ਸੀ ਉਹਦੇ ਤੇ ਵੀ ਸੁਰਤ ਤਾਂ ਉਹਨੂੰ ਆ ਗਈ, ਪਰ ਤੂੰ ਜਾਦੂ ਨਾ ਮਾਰੀ ਜਾ ਉਹ, ਤੂੰ ਇਉਂ ਕਰ, ਹੁਣ ਜੇ ਤਾਂ ਕਿਸੇ ਨੂੰ ਮਿਲਣਾ ਤਾਂ ਤਾਂ ਮਿਲ ਲਾ। ਅੱਛਾ ਜੀ। ਜੇ ਤੈਂ ਕੋਈ ਖਾਣਾ ਪੀਣਾ ਤੇ ਉਹ ਖਾ ਪੀ ਲੈ, ਵੀ ਤੈਨੂੰ ਹੁਣ ਮੈਂ ਕਤਲ ਕਰਵਾ ਦੇਣਾ। ਉਹ ਕਹਿੰਦਾ ਵੀ ਦੇਖ, ਨਾ ਤਾਂ ਮੈਂ ਕੋਈ ਖਾਣਾ, ਨਾ ਮੈਂ ਪੀਣਾ, ਨਾ ਕਿਸੇ ਨੂੰ ਮਿਲਣਾ, ਪਰ ਇੱਕ ਮੈਨੂੰ ਜੇ ਹੁਕਮ ਹੋਵੇ ਤੇ ਮੈਂ ਬੋਲ ਸਕਦਾ? ਉਹ ਆਹਦਾ, ਹਾਂ ਬੋਲ, ਜੋ ਕੁਝ ਮਰਜ਼ੀ ਬੋਲ, ਬੋਲਣ ਦਾ ਤੈਨੂੰ ਕੋਈ ਗੁਨਾਹ ਨਹੀਂ, ਭਾਵੇਂ ਇੱਕ ਗੱਲ ਕੀ, ਭਾਵੇਂ 10 ਗੱਲਾਂ ਕਰ। ਉਹ ਕਹਿੰਦਾ, ਆਹਦਾ ਦੇਖੀ ਚਤਰ, ਚਤਰ ਦੇਖੀ ਘਰਾਂ ਵਾਲੀ ਨਾਰੀ। ਆਹਦਾ ਬੇੜੀ ਵਿੱਚ ਦੇਖਿਆ ਗੰਡਾ ਵਪਾਰੀ। ਬੋਹੜ ਥੱਲੇ ਦੇਖਿਆ ਸਾਧ ਦੁੱਧ ਧਾਰੀ। ਤੇ ਸਾਰੀ ਗੱਲ ਰਾਜਨਾ ਤੇਰੇ ਪੈਰੋਂ ਵਿਗਾੜੀ, ਸਾਰੀ ਗੱਲ ਤੈਂ ਵਿਗਾੜੀ। ਉਹ ਕਹਿੰਦਾ, ਇਹਨੂੰ ਨੇੜੇ ਲਿਆਓ ਮੇਰੇ। ਜਮਾਂ ਨੇੜੇ ਕਰਕੇ ਆਹਦਾ, ਮੈਨੂੰ ਸਮਝ ਨਹੀਂ ਆਈ ਤੇਰੀ, ਤੂੰ ਦੱਸ ਕੀ ਗੱਲ ਕਹਿਣਾ, ਤੂੰ ਮੇਰੇ ਤੇ ਕੀ ਦੋਸ਼ ਲਾਇਆ ਵੀ ਸਾਰੀ ਗੱਲ ਰਾਜਨਾ ਤੈਂ ਵਿਗਾੜੀ।
ਉਹ ਕਹਿੰਦਾ, ਇਉਂ ਕਰ, ਪਹਿਲਾਂ ਮੇਰੀ ਹੱਥਕੜੀ ਲਾ ਦੇ, ਤੈਂ ਮੈਨੂੰ ਮਾਰਨਾ ਈ ਆ, ਮੈਂ ਭੱਜਦਾ ਨਹੀਂ, ਫੇਰ ਲਾ ਲਈਂ ਹੱਥਕੜੀ। ਜਿੰਨਾ ਚਿਰ ਮੇਰੇ ਹੱਥ ਨਹੀਂ ਖੋਲ੍ਹਦਾ, ਮੈਥੋਂ ਗੱਲ ਨਹੀਂ ਦੱਸੀ ਜਾਂਦੀ। ਹੱਥ ਖੋਲ੍ਹ, ਫੇਰ ਦੱਸੂੰ, ਹੱਥ ਤਾਂ ਮੇਰੇ ਬੰਨ੍ਹੇ ਵੇ ਆ। ਉਹ ਵਜ਼ੀਰ ਆਂਹਦਾ, ਹੱਥ ਖੋਲ੍ਹ ਦੇ। ਹੱਥ ਖੋਲ੍ਹ ਤੇ ਆਂਹਦੇ, ਦੱਸ। ਉਹ ਆਂਹਦਾ, ਮੈਂ ਆਂ ਸੌਦਾਗਰ ਫਲਾਨੇ ਸ਼ਹਿਰ ਦਾ, ਮੈਂ ਸੌਦਾਗਰੀ ਕਰਦਾ ਸੀ, ਮੈਂ ਆਂ ਵਪਾਰੀ, ਮੈਂ ਗਿਆ ਵਿਆਹਿਆ। ਜਿਉਂ ਵਿਆਹਿਆ ਗਿਆ, ਮੇਰੇ ਪਿਓ ਦੀ ਮੌਤ ਹੋ ਗਈ, ਘਰੇ ਕੋਈ ਹੋਰ ਨਾ, ਤੇ ਮੈਂ ਆਪਦੇ ਘਰਆਲੀ ਨੂੰ ਕਿਹਾ ਵੀ ਤੈਨੂੰ ਮੈਂ ਪੇਕੀਂ ਛੱਡ ਆਉਣਾ, ਮੈਂ ਜਾਣਾ ਵਪਾਰ ਕਰਨ ਤੇ ਦੁਕਾਨ 'ਚ ਛੱਡ ਦੂੰ ਬੰਦਾ ਤੇ ਤੂੰ ਪੇਕੀਂ ਛੱਡ ਆ। ਮੈਂ ਆਂਹਦਾ ਉਹਦੇ ਮੂੰਹ ਤੋਂ ਖੁਸ਼ਬੂ ਈ ਉੱਡ ਗਈ ਤੇ ਮੈਂ ਦੁਕਾਨ 'ਚ ਜਾ ਵੜਿਆ। ਦੁਕਾਨ 'ਚ ਜਾ ਕੇ ਤੇ ਉੱਥੇ ਤਾਂ ਮੱਛੀਆਂ ਵਿਕਦੀਆਂ ਸੀ ਤੇ ਮੈਂ ਲੈ ਕੇ ਚਾਰ ਮੱਛੀਆਂ ਭੇਜ ਤੀਆਂ ਘਰ ਨੂੰ ਵੀ ਚੱਲ ਮੀਟ ਬਣਾਵਾਂਗੇ। ਉਹ ਮੁੰਡਾ ਸੀ ਕੋਲੇ, ਮੈਂ ਉਹਨੂੰ ਆਖਿਆ, ਲੈ ਓਏ ਆਪਦੀ ਚਾਚੀ ਨੂੰ ਫੜਾ ਦੀਂ ਘਰੇ, ਮੱਛੀਆਂ ਬਣਾ ਦਊਗੀ। ਉਹ ਆਂਹਦਾ ਮੁੰਡੇ ਨੂੰ ਫੜਾ ਤੀ, ਮੁੰਡਾ ਘਰੇ ਆ ਗਿਆ, ਆਂਹਦਾ, ਚਾਚੀ ਆਹ ਮੱਛੀਆਂ ਫੜਾਈਆਂ ਚਾਚੇ ਨੇ। ਉਹ ਕਹਿੰਦੀ ਪਾਣੀ, ਆਹ ਬਾਲਟੀ 'ਚ ਪਾਣੀ ਪਾ ਤਾ ਤੇ ਆਂਹਦੀ ਇਹਦੇ ਵਿੱਚ ਛੱਡ ਦੇ, ਵੀ ਮੈਂ ਹੱਥ ਨਹੀਂ ਲਾਉਣਾ। ਆਂਹਦਾ ਮੈਂ ਉੱਥੋਂ ਜਦੋਂ ਆਥਣੇ ਦਿਨ ਛਿਪਿਆ ਤੇ ਮੈਂ ਬੋਤਲ ਲੈ ਲਈ ਦਾਰੂ ਦੀ, ਵੀ ਮੀਟ ਮੂਟ ਬਣਿਆ, ਚੱਲ ਬੋਤਲ ਲੈ ਲਈਏ। ਆਂਹਦਾ ਜਦੋਂ ਮੈਂ ਆਇਆ, ਮੇਰੇ ਆਉਂਦੇ ਨੂੰ ਮੈਂ ਪੈੱਗ ਲਾ ਕੇ ਤੇ ਪਾ ਕੇ ਮੈਂ ਕਿਹਾ ਲਿਆ ਵੀ ਇੱਥੋਂ ਪੂਰਾ ਮੀਟ ਮੂਟ ਬਣਾਇਆ ਤਾਂ। ਆਂਹਦਾ ਉਹਨੇ ਪਾ ਕੇ ਮੂੰਗੀ ਦੀ ਦਾਲ ਕੌਲੀ ਦੇ ਵਿੱਚ ਚਮਚਾ ਫੜਾ ਤਾ ਮੈਨੂੰ। ਆਂਹਦਾ ਮੈਂ ਕਿਹਾ ਕੀ ਕੀਤਾ? ਤੇ ਮੂੰਹ ਬਹੁਤ ਉਦਾਸ ਉਹਦਾ। ਉਹ ਆਂਹਦੀ ਵੀ ਮੈਂ ਤਾਂ ਨਹੀਂ ਮੱਛੀਆਂ ਬਣਾਈਆਂ, ਵੀ ਮੈਂ ਤੈਨੂੰ ਮੱਛੀਆਂ ਭੇਜੀਆਂ ਸੀ, ਤੂੰ ਕਾਹਤੋਂ ਨਹੀਂ ਬਣਾਈਆਂ? ਮੈਂ ਤਾਂ ਬੋਤਲ ਦੇ ਪੈਸੇ ਲੈ ਆਇਆ। ਉਹ ਆਂਹਦੀ ਮੈਂ ਤਾਂ ਨਹੀਂ ਮੱਛੀਆਂ ਬਣਾਈਆਂ ਵੀ ਮੈਂ ਅੱਜ ਤੱਕਰ ਤੇਥੋਂ ਬਿਨਾਂ ਕਿਸੇ ਮਰਦ ਨਾਲ ਹੱਥ ਵੀ ਨਹੀਂ ਸ਼ੋਅ ਕੀਤਾ ਜਮਾਂ ਈ। ਉਹਨਾਂ ਦੇ ਵਿੱਚ ਮੈਨੂੰ ਨਹੀਂ ਪਤਾ ਲੱਗਿਆ ਮੱਛੀਆਂ ਦੇ ਵਿੱਚ ਵੀ ਕਿਹੜਾ ਨਰ ਤੇ ਕਿਹੜਾ ਮਦੀਨ ਆ। ਜੇ ਮੇਰਾ ਕਿਸੇ ਮਰਦ ਨੂੰ ਹੱਥ ਲੱਗ ਜਾਂਦਾ ਫੇਰ ਮੈਂ ਤਾਂ ਪਾਪਾਂ ਦੀ ਅਧਿਕਾਰੀ ਹੁੰਦੀ, ਮੈਂ ਤਾਂ ਨਹੀਂ ਬਣਾਈਆਂ। ਆਂਹਦਾ ਮੈਨੂੰ ਫਿਰ ਐਸਾ ਯਕੀਨ ਆਇਆ ਉਹਦੇ ਤੇ ਵੀ ਤੂੰ ਤਾਂ ਐਵੇਂ ਵਹਿਮ ਕਰੀ ਜਾਂਦਾ, ਇਹ ਤਾਂ ਧਰਮ ਪਤਨੀ ਆ, ਇਹ ਤਾਂ ਦੇਖ ਕਿੰਨੀ ਦੇਵਤੀ, ਕਿੱਥੇ ਹੱਥ ਵੀ ਨਹੀਂ ਲਾਉਂਦੀ, ਤੂੰ ਐਵੇਂ ਸ਼ੱਕਾਂ ਕਰੀ ਜਾਂਦਾ। ਆਂਹਦਾ ਮੈਂ ਆਖਿਆ ਵੀ ਠੀਕ ਆ, ਚੱਲ ਮੈਂ ਜਾਊਂ ਸੌਦਾਗਰੀ ਕਰਨ ਤੇ ਤੂੰ ਘਰੇ ਰਹੀਂ। ਆਂਹਦਾ ਉਹਦਾ ਮੂੰਹ ਖਿੜ ਗਿਆ। ਮੈਂ ਆਂਹਦਾ ਉਹਨੂੰ ਘਰੇ ਛੱਡ ਕੇ ਤੇ ਤੁਰ ਪਿਆ ਸੌਦਾਗਰੀ ਕਰਨ। ਜਦੋਂ ਬੇੜੀ ਚੜ੍ਹ ਗਿਆ, ਬੇੜੀ ਚੜ੍ਹ ਕੇ ਤੇ ਉੱਧਰੋਂ ਜਾ ਕੇ ਉਤਰਿਆ, ਬੇੜੀ ਦੇ ਵਿੱਚ ਬੰਦੇ ਹੋਰ ਵੀ ਬਹੁਤ, ਇੱਕ ਕੱਖਾਂ ਦੀ ਪੰਡ ਸਿੱਟੀ ਵਿੱਚ, ਤੇ ਇੱਕ ਤਕੜਾ ਬੰਦਾ, ਬੜੀ ਸ਼ੌਕੀਨੀ ਲਾਈ ਵੀ, ਚੰਗੀ ਜੁੱਤੀ ਪਾਈ ਵੀ, ਵਧੀਆ ਲੀੜੇ ਪਾਏ ਵੇ। ਮੈਂ ਕਿਹਾ ਵੀ ਕੋਈ ਤਕੜਾ ਬੰਦਾ ਇਹ।
ਜਦੋਂ ਉੱਥੋਂ ਆਂਹਦਾ ਉਤਰੇ ਤੇ ਉਹਦੀ ਆਂਹਦਾ ਚਾਦਰੇ ਦੇ ਵਿੱਚ ਕਿਤੇ ਕੱਖ ਅੜ ਗਿਆ, ਗੁਆਰੇ ਦਾ ਅੜ ਗਿਆ। ਤੇ ਅਸੀਂ ਆਂਹਦਾ ਥੋੜ੍ਹੀ ਜਿਹੀ ਵਾਟ ਜਦੋਂ ਤੁਰੇ ਤੇ ਗੱਲਾਂ ਕਰਦੇ ਤੁਰੇ ਜਾਂਦੇ ਆਂ। ਮੈਨੂੰ ਕਹਿੰਦਾ ਕਿ ਖੜ੍ਹੀਂ ਮਾੜਾ ਜਿਹਾ ਯਾਰ। ਮੈਂ ਆਖਿਆ, ਕੀ ਗੱਲ ਹੋ ਗਈ? ਆਂਹਦਾ, ਯਾਰ ਆਹ ਕੱਖ ਆ ਗਿਆ, ਮੈਂ ਬੇੜੀ ਸੁੱਟ ਆਵਾਂ। ਆਂਹਦਾ ਮੈਂ ਉਹਨੂੰ ਕਿਹਾ ਵੀ ਇਹ ਕਿੱਡੀ ਗੱਲ ਆ, ਕਿਉਂ ਵਹਿਮ ਕਰਦਾ ਯਾਰ, ਕੱਖ ਹੀ ਆ ਭੋਰਾ। ਆਂਹਦਾ ਮੈਨੂੰ ਕਹਿੰਦਾ, ਮੈਂ ਪਾਪਾਂ ਦਾ ਅਧਿਕਾਰੀ ਹੋਣਾ, ਮੈਂ ਨਹੀਂ ਕਿਸੇ ਦਾ ਕੱਖ ਰੱਖਦਾ, ਨਾ ਨਾ, ਮੇਰੇ ਘਰੇ ਕੋਈ ਆਪਦੇ ਅੰਤ ਨਹੀਂ, ਮੈਂ ਬਹੁਤ ਵੱਡਾ ਲੱਖਾਂਪਤੀ ਹਾਂ, ਲੱਖਪਤੀ ਹਾਂ। ਤੇ ਆਂਹਦਾ ਮੈਂ ਕਿਹਾ ਵੀ ਐਡਾ ਬੰਦਾ ਤਕੜਾ। ਆਂਹਦਾ ਮੈਂ ਉਹਨੂੰ ਪੁੱਛ ਬੈਠਾ ਵੀ ਬਾਈ ਕੀ ਕਰਦਾ? ਉਹ ਆਂਹਦਾ ਮੈਂ ਸੌਦਾਗਰ ਹਾਂ ਬਹੁਤ ਵੱਡਾ, ਲੱਖਾਂ ਕਰੋੜਾਂ ਦਾ ਕੰਮ ਕਰਦਾ, ਬਹੁਤ ਧਨ ਆ ਮੇਰੇ ਕੋਲੇ, ਮੈਂ ਵੱਡਾ ਵਪਾਰੀ ਹਾਂ, ਮੈਂ ਇੱਥੋਂ ਬੈਠਾ ਸਪਲਾਈ ਕਰਦਾ ਬਾਹਰਲੇ ਮੁਲਕਾਂ ਨੂੰ। ਆਂਹਦਾ ਮੈਂ ਵੱਜ ਗਿਆ, ਮੈਂ ਆਖਿਆ ਵੀ ਮੈਂ ਵੀ ਸੌਦਾਗਰ ਹਾਂ। ਉਹ ਆਂਹਦਾ ਜੇ ਸੌਦਾਗਰ ਆ, ਮੈਨੂੰ ਪੈਸੇ ਦੇ ਜਾ ਤੇ ਜਾ ਕੇ ਮਾਲ ਸਾਂਭਣ ਵਾਲਾ ਬਣੀਂ ਤੇ ਮਾਲ ਤੇਰੇ ਮਗਰ ਆ ਗਿਆ, ਤੈਨੂੰ ਲੋੜ ਹੀ ਨਹੀਂ ਆਉਣ ਦੀ ਘਰ ਛੱਡ ਕੇ। ਆਂਹਦਾ ਮੈਂ ਤਾਂ ਖੁਸ਼ ਹੋ ਗਿਆ ਵੀ ਚੱਲ ਆਪਣਾ ਐਡੇ ਬੰਦੇ ਤਕੜੇ ਨਾਲ ਲਿਹਾਜ਼ ਪੈ ਗਈ। ਮੈਨੂੰ ਘਰੇ ਲੈ ਗਿਆ, ਰਾਤ ਰੱਖੀ, ਸੇਵਾ ਚੰਗੀ ਕੀਤੀ ਤੇ ਮਾਇਆ ਦੇ ਮੈਥੋਂ ਬਗਲੇ ਫੜ ਲਿਆ, ਆਂਹਦਾ ਤੂੰ ਚੱਲ, ਤੇਰੇ ਮਗਰ ਮਾਇਆ ਆ ਗਈ, ਸਮਾਨ ਆ ਗਿਆ, ਸਾਂਭਣ ਵਾਲਾ ਬਣ। ਤੇ ਅੱਜ ਤੋਂ ਤੂੰ ਮੇਰਾ, ਆਂਹਦਾ ਮੋਢੇ ਤੇ ਹੱਥ ਸਿੱਟ ਕੇ ਮੈਨੂੰ ਆਂਹਦਾ, ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ। ਉੱਥੋਂ ਆਂਹਦਾ ਮੈਂ ਉਹਨੂੰ ਪੈਸੇ ਦੇ ਕੇ ਤੇ ਮੁੜ ਆਇਆ। ਜਦੋਂ ਆ ਕੇ ਉੱਥੋਂ ਮੈਂ ਉਤਰਿਆ ਤੇ ਮੈਨੂੰ ਤੁਰਦੇ ਆਉਂਦੇ ਨੂੰ ਹੋ ਗਿਆ ਹਨੇਰਾ, ਤੇਰੇ ਸ਼ਹਿਰ 'ਚ ਆ ਗਿਆ। ਉਹ ਤੇਰੇ ਸ਼ਹਿਰ 'ਚ ਆ ਗਿਆ, ਹਨੇਰਾ ਪੂਰਾ ਘੁੱਪ, ਕਿਤੇ ਮੈਨੂੰ ਨਾ ਸਰਾਂ ਦਾ ਪਤਾ, ਕੁਛ ਨਾ ਪਤਾ ਲੱਗੇ। ਤੇ ਮੈਂ ਕਿਹਾ ਵੀ ਰਾਤ ਕਿੱਥੇ ਕੱਟਾਂ, ਮੈਂ ਦੇਂਹਦਾ ਤੁਰਿਆ ਫਿਰਦਾ। ਇੱਕ ਤੇਰੇ ਸ਼ਹਿਰ ਦੇ ਵਿੱਚ ਬੋਹੜ ਬਹੁਤ ਭਾਰਾ, ਥੜਾ ਬੰਨ੍ਹਿਆ ਹੋਇਆ, ਉੱਥੇ ਇੱਕ ਸਾਧ ਬੈਠਾ 40-50 ਸਾਲ ਦਾ। ਮੈਂ ਤਾਂ ਉਹਨੂੰ ਜੁੱਤੀ ਲਾਹ ਕੇ ਦੂਰੋਂ ਤੇ ਮੱਥਾ ਟੇਕਿਆ, ਟੇਕ ਕੇ ਮੱਥਾ ਮੈਂ ਆਖਿਆ ਬਹਿ ਕੇ, ਬਾਬਾ ਵੀ ਮੈਂ ਰਾਤ ਕੱਟ ਲਾਂ? ਆਂਹਦਾ ਮੈਨੂੰ ਕੱਢ ਕੇ ਲਾਲ ਅੱਖਾਂ ਤੇ ਡਰਾਇਆ। ਆਂਹਦਾ ਇੱਥੇ ਰਾਤ ਰੂਤ ਕੱਟਣ ਦਾ ਕੋਈ ਕੰਮ ਨਹੀਂ, ਤੂੰ ਪੱਤੇ ਵਾਹ ਜਾ, ਤੁਰਦਾ ਵਗ। ਮੈਂ ਆਂਹਦਾ ਸਾਧ ਦੁੱਧਧਾਰੀ ਆਂ, ਜਿਉਂ ਮੈਂ ਜੰਮਿਆ ਮੈਂ ਅੰਨ ਨਹੀਂ ਖਾਧਾ। ਜੇ ਕੋਈ ਦੁੱਧ ਦਿੰਦਾ ਤਾਂ ਛਕ ਲੈਣੇ ਆ, ਨਹੀਂ ਆਂਹਦਾ ਕਈ ਕਈ ਦਿਨ ਮੈਂ ਊਂ ਹੀ ਲੰਘਾ ਦੇਣਾ, ਭਜਨ ਕਰੀ ਜਾਣਾ ਰੱਬ ਦਾ ਬਸ। ਆਂਹਦਾ ਮੈਂ ਫੇਰ ਹੱਥ ਬੰਨ੍ਹ ਕੇ ਕਿਹਾ ਵੀ ਬਾਬਾ, ਮੈਂ ਕਿਹੜਾ ਤੇਥੋਂ ਕੋਈ ਖਾਣਾ ਜਾਂ ਕਰਨਾ, ਜੇ ਬਾਹਲਾ ਮੈਂ ਥੜੇ ਤੋਂ ਥੱਲੇ ਹੋ ਕੇ ਪੈ ਜਾਣਾ। ਆਂਹਦਾ ਮੇਰੇ ਦੋ ਡਾਂਗਾਂ ਮਾਰੀਆਂ ਮੌਰਾਂ 'ਚ, ਤੇ ਇਹਦਾ ਤੀਜੀ ਵੱਜਦੇ ਵੱਜਦੇ ਤੇ ਮੈਂ ਥੜ੍ਹੇ ਤੋਂ ਥੱਲੇ ਉਤਰਿਆ। ਥੱਲੇ ਉਤਰ ਕੇ ਮੈਂ ਥੋੜ੍ਹਾ ਜਿਹਾ ਪਾਸੇ ਹੋ ਗਿਆ। ਪਾਸੇ ਹੋਇਆ ਵਾ ਸਾਲਾ ਮੈਨੂੰ ਕੋਈ ਪਤਾ ਨਾ ਲੱਗੇ, ਹਨੇਰੀ ਰਾਤ ਕਿੱਧਰ ਜਾਵਾਂ, ਕਿੱਧਰ ਨਾ ਜਾਵਾਂ। ਆਂਹਦਾ ਮੈਂ ਅੱਖ ਜਿਹੀ ਬਚਾ ਕੇ ਉਹ ਤੋਂ ਤੇ ਮੁੱਢ ਦੇ ਦੁਆਲੇ ਬਾਹਲਾ ਜੜ੍ਹਾਂ ਉਤਰੀਆਂ ਵੀਆਂ, ਪਤਾ ਹੀ ਨਹੀਂ ਲੱਗਦਾ। ਆਂਹਦਾ ਮੈਂ ਦੇਖ ਕੇ ਭੁਲੇਖਾ ਜਿਹਾ ਤੇ ਜੜ੍ਹਾਂ 'ਚ ਵੜ ਕੇ ਬਹਿ ਗਿਆ। ਜਿਉਂ ਜੜ੍ਹਾਂ 'ਚ ਬਹਿ ਗਿਆ ਤੇ ਆਂਹਦਾ ਅੱਧੀ ਰਾਤ ਹੋਈ। ਅੱਧੀ ਰਾਤ ਤੋਂ ਬਾਅਦ ਸਾਧ ਨੇ ਆਪਦਾ ਆਛਣ ਪਰੇ ਕਰਿਆ, ਥੋਂ ਫੋਲਿਆ, ਖੰਡਾ ਚੱਕਿਆ। ਖੰਡਾ ਚੱਕ ਕੇ ਚੋਲਾ ਬਦਲਿਆ, ਲੰਮਾ ਚੋਲਾ ਪਾਇਆ ਹਰੇ ਰੰਗ ਦਾ, ਮੂੰਹ ਤੇ ਕਾਲਸ ਲਾਈ, ਲਾ ਕੇ ਤੇ ਤੇਰੇ ਉਹ ਸ਼ਹਿਰ 'ਚ ਵੜ ਗਿਆ। ਉਹ ਫਿਰ ਆਂਹਦਾ 2-1.5 ਸਾਲ ਦਾ ਜਵਾਕ ਲੈ ਗਿਆ ਚੱਕ ਕੇ, ਲਿਜਾ ਕੇ ਦੁੱਧ ਉਹਦਾ ਉਬਲੀ, ਨੀਂਦ ਆਉਂਦੀ ਐ। ਤੇ ਚੱਲ ਜਦੋਂ ਉਹਦਾ ਦੁੱਧ ਉਬਲੀ ਜਾਂਦਾ ਸੀ, ਉਹਦਾ ਮੁੰਡੇ ਦਾ ਮੂੰਹ ਬੰਨ੍ਹਿਆ ਹੋਇਆ ਸੀ, ਉਹਨੇ ਜਾ ਕੇ ਖੰਡਾ ਮਾਰਿਆ, ਮੁੰਡੇ ਦਾ ਸਿਰ ਵੱਢਤਾ, ਵੱਢ ਕੇ ਮੁੰਡੇ ਦੇ ਡੱਕਰੇ ਕਰਕੇ ਦੁੱਧ ਸਿੱਟਤਾ, ਉਹਨੂੰ ਰਿੰਨ੍ਹ ਲਿਆ, ਸਿਰ ਉਹਦਾ ਥੱਲੇ ਨੱਪਤਾ। ਨੱਪ ਕੇ ਤੇ ਉਹ ਖਾ ਕੇ ਸੌਂ ਗਿਆ। ਤੇ ਮੈਂ ਆਂਹਦਾ ਤੜਕਿਓਂ ਸੁਨੇਹਾ ਨਿਕਲਿਆ ਵੀ ਮੈਂ ਕਿਸੇ ਕੋਲੇ ਗੱਲ ਨਹੀਂ ਕਰੀ, ਵੀ ਮੈਂ ਰਾਜੇ ਨੂੰ ਦੱਸਦਾ ਜਾ ਕੇ। ਆਂਹਦਾ ਜਦੋਂ ਰਾਜਾ ਮੈਂ ਤੇਰੇ ਕੋਲੇ ਆਇਆ, ਜਿਹੜੀ ਇਹ ਵਿਸਵਾ, ਉਹ ਵਿਸਵਾ ਨਹੀਂ ਆਂਹਦਾ, ਉਹ ਮੇਰੇ ਕੰਨੀ ਉਂਗਲ ਕਰ ਗਈ, ਉਹ ਮੇਰੇ ਘਰਾਂ ਵਾਲੀ ਆ। ਜਿਹੜੀ ਕਹਿੰਦੀ ਸੀ ਤਾਂ ਮੈਂ ਬੇਗਾਨੇ ਬੰਦੇ ਨੂੰ ਹੱਥ ਨਹੀਂ ਲਾਉਂਦੀ, ਉਹ ਆਂਹਦਾ ਤੇਰੀ ਵਿਸਵਾ ਬਣ ਗਈ ਆ ਕੇ। ਤੇ ਰਹਿੰਦਾ ਖੂੰਹਦਾ ਜੋ ਗੇੜਾ ਖਾ ਕੇ ਮੈਨੂੰ ਡਿੱਗ ਪਈ, ਤੇ ਰਹਿੰਦਾ ਖੂੰਹਦਾ ਤੂੰ ਮੈਨੂੰ ਹੁਣ ਕਤਲ ਕਰਾਉਣਾ। ਸਾਰੀ ਕੰਮ ਤਾਂ ਤੇਰੇ ਪੈਰੋਂ ਵਿਗੜਿਆ। ਰਾਜੇ ਨੇ ਸਿਰ ਮਾਰਿਆ, ਮਾਰ ਕੇ ਤੇ ਕੋਲੇ ਸੱਦ ਕੇ ਥਾਪੀ ਦਿੱਤੀ ਆ, ਬੇਫਿਕਰ ਰਹਿ, ਤੈਨੂੰ ਡੱਕਾ ਨਹੀਂ ਆਂਹਦਾ। ਉਹਨੂੰ ਲਿਆਓ ਸੱਦ ਕੇ ਆਂਹਦਾ ਵਿਸਵਾ ਨੂੰ। ਵਿਸਵਾ ਸੱਦ ਲਈ, ਸੱਦ ਕੇ ਵਿਸਵਾ ਨੂੰ ਆਂਹਦਾ, ਦੱਸ ਤੇਰੇ ਘਰ ਵਾਲਾ? ਮਾਰੀ ਜੀ ਹੈ ਤਾਂ ਘਰ ਵਾਲਾ। ਚਲੋ ਲਾਓ ਹੱਥਕੜੀ ਇਹਦੇ, ਹੱਥਕੜੀ ਲਾ ਤੀ। ਚੱਲ ਆ ਚੱਲ ਵੀ ਨਾਲ। ਆਂਹਦਾ ਚਲੋ ਜੀ। ਨਾਲ ਲੈ ਕੇ ਜਾ ਕੇ ਸਾਧ ਫੜ ਲਿਆ ਰਾਜਾ ਨਾਲ। ਸਾਧ ਫੜ ਕੇ ਜਦੋਂ ਉਹਦਾ ਕਰਿਆ ਆਥਣ ਜਿਹਾ ਪਰੇ ਤੇ ਥੱਲਿਓਂ ਪੱਟਿਆ ਥੋਂ, ਕਈ ਸਿਰ ਨਿਕਲੇ ਜਵਾਕਾਂ ਦੇ ਨੱਪੇ ਵੇ। ਉਹਨਾਂ ਨੂੰ ਫੜ ਕੇ ਲਿਆ ਕੇ ਦੋਨਾਂ ਨੂੰ ਕਚਹਿਰੀ ਦੇ ਵਿੱਚ ਕਤਲ ਕੀਤਾ, ਨਾਲੇ ਤਾਂ ਉਹਦੇ ਘਰਾਂ ਵਾਲੀ ਨੂੰ, ਨਾਲੇ ਸਾਧ ਨੂੰ। ਫੇਰ ਉਹਨੇ ਫੌਜ ਦੇ ਬੰਦੇ ਭੇਜੇ, ਆਂਹਦਾ ਗੰਡੇ ਵਪਾਰੀ ਨੂੰ ਲਿਆਓ ਜਾ ਕੇ। ਫੇਰ ਭਾਈ ਉਹ ਗੰਡਾ ਵਪਾਰੀ ਪੇਸ਼ ਕੀਤਾ ਹੱਥ ਲਾ ਕੇ। ਜਦੋਂ ਮੰਨਿਆ, ਮੰਨਿਆ ਵਾ ਉਹ ਚੋਟੀ ਦਾ ਠੱਗ ਉਹ ਮੰਨਿਆ। ਤੇ ਚੱਲ ਭਾਈ ਉਹ ਫੇਰ ਉਹਨੂੰ ਸਾਰੀ ਪੋਲ ਉਹਨੇ ਦੱਸਤੀ ਵੀ ਮੈਂ ਇੰਨੀਆਂ ਠੱਗੀਆਂ ਮਾਰੀਆਂ, ਇੰਨਾ ਮੇਰੇ ਕੋਲ ਧਨ ਆ। ਉਹਨੇ ਫਿਰ ਜਿੰਨਾ ਧਨ ਸੀ ਗੰਡੇ ਵਪਾਰੀ ਦਾ, ਸਾਰਾ ਲਿਆ ਕੇ ਗਰੀਬਾਂ ਨੂੰ ਵੰਡਿਆ। ਉਹਦੇ ਹੱਥੀਂ ਬਣਾਇਆ ਗਰੀਬਾਂ ਨੂੰ, ਬਣਾ ਕੇ ਫੇਰ ਉਹ ਕਤਲ ਕੀਤਾ।